ਆਪਣਾ ਉਰੇ ਮਸ਼ੀਨ ਦੀ ਵਾਢੀ ਵਾਲਾ ਕੰਮ ਸੀ ਜਿਹੜਾ, ਉਹ ਖਤਮ ਹੋ ਗਿਆ, ਤੇ ਮਸ਼ੀਨਾਂ ਖੜਾਉਣ ਵਾਲਾ ਕੰਮ ਸੀ, ਤਰਪਾਲ ਪਾਉਣ ਵਾਲਾ ਕੰਮ ਸੀ, ਉਹ ਆਪਣਾ ਕੰਮ ਖਤਮ ਹੋ ਗਿਆ। ਤੇ ਆਪਾਂ ਹੁਣ ਅੱਜ ਇੱਥੋਂ ਆਪਣਾ ਜਿਹੜਾ ਅੱਗੇ ਰੂਮ ਆ ਚਾਰ ਪੰਜ ਸੌ ਕਿਲੋਮੀਟਰ ਤੇ ਆ, ਉੱਥੇ ਜਾਵਾਂਗੇ। ਉੱਥੇ ਆਪਾਂ ਰੂਮ ਦੇ ਵਿੱਚ ਜਾ ਕੇ ਸਮਾਨ ਲਿਖਾਂਗੇ ਮਸ਼ੀਨਾਂ ਦਾ, ਵੀ ਕੀ ਕੀ ਆਪਣੇ ਰੂਮ ਦੇ ਵਿੱਚ ਸਮਾਨ ਹੈਗਾ ਮਸ਼ੀਨਾਂ ਦਾ, ਜਾਂ ਕੀ ਘਟਿਆ ਜਾਂ ਕੀ ਲੈ ਕੇ ਆਉਣਾ, ਇਹ ਸਾਰੀਆਂ ਲਿਸਟਾਂ ਬਣਾਵਾਂਗੇ ਉੱਥੇ ਜਾ ਕੇ। ਬਾਕੀ ਜਿਹੜਾ ਉਰੇ ਆਪਣਾ ਕੱਪੜਾ ਜਿਹੜਾ ਸੀ ਆਪਾਂ ਨੇ ਸਾਰਾ ਪੈਕ ਕਰਤਾ, ਉਹ ਪੈਕ ਕਰਨ ਤੋਂ ਬਾਅਦ ਇਹਨੂੰ ਰੱਖਦੇ ਹਾਂ। ਇਹ ਤੋਂ ਬਾਅਦ ਆਪਾਂ ਆਪਣਾ ਜਿੱਥੇ ਸਮਾਨ ਲਿਖਣਾ ਜਾ ਕੇ ਉੱਥੇ ਚੱਲਾਂਗੇ। ਕਿਉਂ ਮਾਮਾ, ਚੱਲ ਰਹੀ ਹੈ ਪੈਕਿੰਗ?
ਹੋ ਗਈ ਬਸ।
ਹੈਂ?
ਹੋ ਗਈ, ਹੋ ਗਈ।
ਤੇ ਆਹ ਜਿਹੜਾ ਇੱਧਰ ਸਮਾਨ ਪਿਆ, ਬਰਤਨ ਬੁਰਤਨ, ਭਾਂਡੇ ਇਹ ਹੂੰ ਤੇ ਉਹਨੂੰ ਵੀ ਸਾਂਭੋ, ਤੇ ਆਪਾਂ ਫਿਰ ਇੱਥੋਂ ਚੱਲੀਏ ਟਾਈਮ ਨਾਲ, ਟਾਈਮ ਨਾਲ ਚੱਲ ਕੇ ਉੱਥੇ ਲਿਖ ਕੇ ਸਮਾਨ, ਮੁੜਦੇ ਹੋਏ ਆਪਾਂ ਇੱਧਰ ਦੀ ਆਵਾਂਗੇ, ਤੇ ਜਿਹੜੇ ਬੈਗ ਬੂਗ ਨੇ ਆਪਾਂ ਉਰੀ ਛੱਡ ਜਾਂਗੇ, ਆਉਂਦੇ ਹੋਏ ਚੱਕ ਕੇ ਆਪਾਂ ਅੱਗੇ ਹੋ ਜਾਂਗੇ, ਕਿਉਂਕਿ ਆਪਣਾ ਜਾਣ ਦਾ ਰਸਤਾ ਇਹੀ ਆ, ਇੱਥੋਂ ਆਪਾਂ ਨੂੰ ਅੱਗੇ ਜਾਣਾ ਪਊਗਾ।
ਚੱਕਦੇ ਬਸ।
ਉੱਥੋਂ ਸਮਾਨ ਲਿਖਣ ਤੋਂ ਬਾਅਦ ਦੁਬਾਰਾ ਆਪਾਂ ਵਾਪਸ ਆਵਾਂਗੇ, ਜਦੋਂ ਆਉਂਦੇ ਹੋਏ ਆਪਣੇ ਬੈਗ ਬੂਗ ਲੈ ਜਾਂਗੇ। ਕਿਉਂ ਮਾਮਾ?
ਹਾਂ।
ਕਿਵੇਂ ਆ ਗੁਰੀ? ਚੱਕ ਦੋ ਪੈਕਿੰਗ ਵਾਲਾ ਕੰਮ, ਆਪਾਂ ਲੇਟ ਨਾ ਹੋਈਏ, ਬਸ ਟਾਈਮ ਨਾਲ ਨਿਕਲੀਏ। ਬਸ ਠੀਕ ਆ। ਆਪਣਾ ਬੈੱਡ ਸ਼ੀਟਾਂ ਨੂੰ ਪੈਕ ਕਰਨ ਵਾਲਾ ਹੋ ਗਿਆ ਕੰਮ ਕੰਪਲੀਟ। ਆਹ ਥੈਲਿਆਂ ਦੇ ਵਿੱਚ ਆਪਣੀਆਂ ਬੈੱਡ ਸ਼ੀਟਾਂ ਨੇ, ਜਿਵੇਂ ਤਿੰਨ ਥੈਲੇ ਆ ਹੋ ਗਏ, ਇੱਕ ਉਹ ਪਿਆ, ਤੇ ਬਾਕੀ ਥੋੜ੍ਹਾ ਮੋਟਾ ਕੰਮ ਰਹਿ ਗਿਆ, ਜਿਵੇਂ ਆਹ ਮੰਜਾ, ਇਹ ਮੰਜਾ ਉਰੇ ਕਿਸੇ ਦੇ ਘਰੇ ਰੱਖ ਕੇ ਜਾਵਾਂਗੇ। ਬਾਕੀ ਸਾਹਮਣੇ ਕੂਲਰ ਦੇਖ ਰਹੇ ਹੋ, ਉਹ ਕਿਸੇ ਦੇ ਘਰੋਂ ਲਿਆਂਦਾ ਹੋਇਆ ਸੀ, ਉਹਨਾਂ ਨੂੰ ਦੇ ਕੇ ਜਾਵਾਂਗੇ। ਬਾਕੀ ਜਿਹੜਾ ਇੱਧਰ ਆਪਣਾ ਬਰਤਨ, ਰੋਟੀ ਪਾਣੀ ਦਾ ਸਮਾਨ ਆ, ਕੁਛ ਕੁ ਤਾਂ ਆਪਣੇ ਮਸ਼ੀਨਾਂ ਦੇ ਵਿੱਚ ਰੱਖ ਤੇ ਤਿੰਨ ਕੁ ਬੰਦੇ ਦੀ ਰੋਟੀ ਬਣਾਉਣ ਵਾਸਤੇ ਆਹ ਥੋੜ੍ਹੇ ਮੋਟੇ ਜਿਹੜੇ ਭਾਂਡੇ ਨੇ ਬਾਹਰ ਰੱਖ ਲਏ ਸੀ। ਹੁਣ ਇਹ ਭਾਂਡਿਆਂ ਨੂੰ ਥੈਲੇ 'ਚ ਪਾ ਕੇ ਇਹਨਾਂ ਨੂੰ ਇਹਨਾਂ ਦੇ ਠਿਕਾਣੇ 'ਤੇ ਰੱਖਦੇ ਹਾਂ। ਬਾਕੀ ਆਪਣਾ ਪੈਕਿੰਗ ਵਾਲਾ ਕੰਮ ਮੁਕੰਮਲ ਆ, ਤੇ ਆਪਾਂ ਨਹਾ ਧੋ ਕੇ ਦੋ ਕੁ ਘੰਟੇ ਤੱਕ ਆਪਣੇ ਅਗਲੇ ਸਫ਼ਰ 'ਤੇ ਚੱਲ ਪਾਂਗੇ। ਆਪਾਂ ਇੱਥੋਂ ਚੱਲ ਕੇ ਅੱਗੇ ਸਮਾਨ ਦੀਆਂ ਲਿਸਟਾਂ ਬਣਾਉਣੀਆਂ ਨੇ, ਉੱਥੇ ਇੱਕ ਦਿਨ ਲੱਗ ਜੇ, ਦੋ ਦਿਨ ਲੱਗ ਜੇ। ਉਹ ਸਮਾਨ ਦੀਆਂ ਲਿਸਟਾਂ ਬਣਾਉਣ ਤੋਂ ਬਾਅਦ ਆਪਾਂ ਦੁਬਾਰਾ ਮੁੜ ਕੇ ਆਪਣੇ ਇਸੇ ਠਿਕਾਣੇ 'ਤੇ ਆਵਾਂਗੇ, ਤੇ ਇੱਥੋਂ ਆਪਣੇ ਬੈਗ ਚੱਕ ਕੇ ਆਪਾਂ ਆਪਣੇ ਪੰਜਾਬ ਨੂੰ ਵਗ ਚੱਲਾਂਗੇ।
ਆਪਾਂ ਉੱਥੋਂ ਆਪਣਾ ਸਾਰਾ ਸਮਾਨ ਠਿਕਾਣੇ ਤੇ ਰੱਖ ਕੇ ਜਿਹੜਾ ਲਵੇ ਬੱਸ ਸਟੈਂਡ ਪੈਂਦਾ ਉੱਥੇ ਆ ਗਏ। ਹੁਣ ਇੱਥੇ ਆਪਣਾ ਤੀਹ ਕਿਲੋਮੀਟਰ ਦਾ ਜਿਹੜਾ ਸਫ਼ਰ ਆ ਉਹ ਬੱਸ ਦਾ, ਤੇ ਉਹ ਤੋਂ ਬਾਅਦ ਆਪਾਂ ਟ੍ਰੇਨ ਫੜਾਂਗੇ। ਦੋ ਕੁ ਵਜੇ ਟ੍ਰੇਨ ਦਾ ਟਾਈਮ ਆ। ਉਹ ਤੋਂ ਬਾਅਦ ਟ੍ਰੇਨ ਅੱਜ ਦੇ ਬੈਠੇ ਹੋਏ ਆਪਾਂ ਦੋ ਕੁ ਵਜੇ, ਤਕਰੀਬਨ ਆਪਾਂ ਨੂੰ ਸਵੇਰੇ ਚਾਰ ਕੁ ਵਜੇ ਉਹ ਆਪਾਂ ਨੂੰ ਜਿੱਥੇ ਆਪਾਂ ਨੇ ਪਹੁੰਚਣਾ ਰੇਨੂਗੁੰਟਾ, ਉੱਥੇ ਉਤਾਰ ਦੂਗੀ। ਉਹ ਤੋਂ ਬਾਅਦ ਆਪਾਂ ਉੱਥੋਂ ਆਟੋ ਫੜ ਕੇ ਆਪਣੇ ਰੂਮ 'ਚ ਆ ਜਾਂਗੇ, ਸਮਾਨ ਸਮੂਨ ਲਿਖ ਕੇ, ਤੇ ਜਿਹੜਾ ਦੋ ਚਾਰ ਦਿਨਾਂ 'ਚ ਆਪਾਂ ਕੰਮ ਨਿਬੇੜ ਕੇ ਦੁਬਾਰੋਂ ਉਰੀ ਆਵਾਂਗੇ। ਉਰੋਂ ਆ ਕੇ ਆਪਾਂ ਬੈਗ ਬੂਗ ਚੱਕ ਕੇ ਆਪਣੇ ਦੁਬਾਰੋਂ ਇੱਥੋਂ ਪੰਜਾਬ ਨੂੰ ਹੋ ਜਾਂਗੇ। ਬੱਸ ਆਪਣੀ ਆ ਗਈ ਤੇ ਆਪਾਂ ਹੁਣ ਚੱਲਦੇ ਹਾਂ ਇੱਥੋਂ ਤੀਹ ਕਿਲੋਮੀਟਰ ਲਵੇ ਸ਼ਹਿਰ ਆ ਨਿਜ਼ਾਮਾਬਾਦ, ਉੱਥੇ, ਤੇ ਉਹ ਤੋਂ ਬਾਅਦ ਟ੍ਰੇਨ ਦਾ ਕਰਾਂਗੇ ਸਫ਼ਰ ਸ਼ੁਰੂ। ਆਹ ਬੱਸ ਆਪਣੀ ਜੀ ਆਪਾਂ ਨੇ ਜਾਣਾ ਤੇ ਆਪਾਂ ਚੱਲਦੇ ਹੁਣ ਬੱਸ 'ਚ। ਬੱਸ ਚੱਲ ਪਈ ਆਪਣੀ ਤੇ ਇੱਥੋਂ ਬੱਤੀ ਕਿਲੋਮੀਟਰ ਦਾ ਸਫ਼ਰ ਆਪਣਾ ਬੱਸ 'ਚ ਆ। ਉਹ ਤੋਂ ਬਾਅਦ ਚੱਲਦੇ ਆ ਨਿਜ਼ਾਮਾਬਾਦ ਸਟੇਸ਼ਨ ਤੇ, ਉੱਥੋਂ ਟ੍ਰੇਨ ਫੜਦੇ ਆ ਤੇ ਚੱਲਦੇ ਅੱਗੇ ਆਪਣੇ ਠਿਕਾਣੇ ਤੇ। ਕਿਉਂ ਵੀ ਮੁੰਡਿਓ, ਪੱਕੀ ਗੱਲ ਆ?
ਆਪਾਂ ਇਸ ਵਕਤ ਖੜ੍ਹੇ ਹਾਂ ਨਿਜ਼ਾਮਾਬਾਦ ਰੇਲਵੇ ਸਟੇਸ਼ਨ ਤੇ, ਤੇ ਟਾਈਮ ਇੱਕ ਵੱਜ ਕੇ ਚੁਰੰਜਾ ਮਿੰਟ ਹੋ ਗਏ। ਆਪਣੀ ਟ੍ਰੇਨ ਦਾ ਜਿਹੜਾ ਟਾਈਮ ਆ ਉਹ ਦੋ ਵੱਜ ਕੇ ਦਸ ਮਿੰਟ ਆ, ਤੇ ਜਿਹੜੀ ਆਪਣਾ ਟ੍ਰੇਨ 'ਚ ਸਫ਼ਰ ਕਰਨਾ ਉਹ ਰਾਇਲਸ ਐਕਸਪ੍ਰੈਸ। ਪਰ ਬੱਸ ਦਾ ਹਿਸਾਬ ਕਿਤਾਬ ਦੇਖ ਕੇ ਅੱਜ ਮਾਮਾ ਐਂ ਲੱਗਦਾ ਸੀ ਵੀ ਆਪਾਂ ਨੂੰ ਟਾਈਮ ਤੇ ਲਾਉਂਦੀ ਨਹੀਂ ਉਹ ਹੈ,
ਬੱਸ ਤਾਂ ਬਹੁਤ ਲੋਕਲ ਹੋ ਗਈ ਅੱਜ।
ਹੋਰ ਬਹੁਤ ਸਲੋ ਹੈ, ਬਹੁਤ ਥਾਵੇਂ ਖੜੀ ਆ। ਆ ਪਿੱਛੇ ਤਾਂ ਐਂ ਹੋ ਗਿਆ ਸੀ ਵੀ ਜਿਹੜੇ ਅੱਜ ਦੀ ਮਤਲਬ ਟ੍ਰੇਨ ਆ ਉਹ ਮਿਸ ਹੋਊਗੀ, ਪਰ ਫਿਰ ਵੀ ਆਪਾਂ ਨੂੰ ਐਂ ਲੱਗਦਾ ਵੀ ਸਹੀ ਟਾਈਮ ਤੇ ਲਾਤਾ। ਦਸ ਕੁ ਮਿੰਟ ਹੋਏ ਨੇ ਆਪਾਂ ਨੂੰ ਆਏ ਨੂੰ ਟਿਕਟ ਟੁਕਟ ਲੈ ਕੇ ਖੜਿਆਂ ਨੂੰ, ਤੇ ਪੰਜ ਚਾਰ ਮਿੰਟਾਂ 'ਚ ਟ੍ਰੇਨ ਆ ਜਾਂਦੀ। ਦੋ ਵੱਜ ਕੇ ਦਸ ਮਿੰਟ ਦਾ ਟਾਈਮ ਉਹ ਇੱਥੋਂ ਚੱਲਣ ਦਾ ਟ੍ਰੇਨ ਦਾ। ਤੇ ਬਾਕੀ ਆਪਾਂ ਚੱਲਦੇ ਹਾਂ, ਕਰਦੇ ਹਾਂ ਸਫ਼ਰ ਸ਼ੁਰੂ। ਜੇ ਆਪਾਂ ਟ੍ਰੇਨ 'ਚ ਬੈਠਣ ਦੀ ਗੱਲ ਕਰੀਏ, ਟ੍ਰੇਨ 'ਚ ਤਾਂ ਆਪਾਂ ਬਹਿ ਗਏ, ਪਰ ਜਿਹੜਾ ਡੱਬੇ ਦਾ ਹਾਲ ਆ ਜੇ ਤੁਹਾਨੂੰ ਉਹ ਦਿਖਾਈਏ ਤਾਂ ਐ ਲਾ ਲਓ ਵੀ ਕਿਤੇ ਤਿਲ ਸੱਟਣ ਨੂੰ ਵੀ ਜਗ੍ਹਾ ਨਹੀਂ, ਇੰਨੀ ਜ਼ਿਆਦਾ ਭੀੜ ਆ। ਕਿਉਂ ਸੁੱਖੇ, ਕਿਵੇਂ ਆ ਬੈਠਣਾ ਬੂਠਣਾ? ਸੀਟਾਂ ਮਿਲ ਗਈਆਂ ਨਹੀਂ? ਤੁਸੀਂ ਡੱਬੇ ਦਾ ਹਾਲ ਦੇਖ ਕੇ ਹਿਸਾਬ ਲਾ ਸਕਦੇ ਹੋ ਵੀ ਕਿੰਨਾ ਕੁ ਭੀੜ ਆ, ਕਿੰਨੇ ਕੁ ਇਕੱਠ ਆ। ਬਾਟ ਰਹਿ ਗਈ ਆਪਣੀ ਮੈਨੂੰ ਲੱਗਦਾ ਵੀ ਛੇ ਸੱਤ ਘੰਟਿਆਂ ਦੀ, ਪਰ ਜਿਹੜੇ ਹਾਲ ਹੀਲੇ ਇੱਥੇ ਡੱਬੇ 'ਚ ਨੇ ਹੁਣ, ਉਹਨਾਂ ਨੂੰ ਦੇਖ ਕੇ ਤਾਂ ਐਂ ਲੱਗਦਾ ਵੀ ਛੇ ਸੱਤ ਘੰਟੇ ਜਦੋਂ ਨਿਕਲਾਂਗੇ ਬਾਹਰ ਤਾਂ ਜਿਵੇਂ ਆਪਾਂ ਕਹਦੇ ਵੀ ਸ਼ੈੱਡ 'ਚੋਂ ਮੁਰਗੇ ਨਹੀਂ ਨਿਕਲ ਕੇ ਭੱਜਦੇ ਹੁੰਦੇ, ਐਂ ਭੱਜਾਂਗੇ।
ਐ ਭੱਜਾਂਗੇ ਕਰਾ ਤਾਂ।
ਕਿਉਂਕਿ ਜਿਹੜਾ ਡੱਬੇ ਦਾ ਹਾਲ ਆ,
ਇੱਧਰ ਨੂੰ ਆਹ ਤਾਂ ਇੱਧਰ ਨੂੰ ਦਿਖਾ ਬਾਈ ਮਾੜਾ ਜਿਹਾ।
ਹਾਂ ਜਿਹੜਾ ਡੱਬੇ ਦਾ ਹਾਲ ਆ ਉਹ ਖਾਸਾ ਮਾੜਾ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਖਾਸਾ ਭਰਿਆ ਹੋਇਆ ਡੱਬਾ ਦੇਖ।
ਟਾਈਮ ਕਰੀਬ ਸਾਢੇ ਤਿੰਨ ਹੋ ਗਏ ਤੇ ਆਪਾਂ ਆਪਣੇ ਸਟੇਸ਼ਨ ਤੇ ਪਹੁੰਚ ਗਏ। ਤੇ ਇੱਥੋਂ ਹੁਣ ਆਟੋ ਜਾਂ ਬੱਸ ਦਾ ਪਤਾ ਕਰਦੇ ਹਾਂ, ਜੇ ਆਟੋ ਜਾਂ ਬੱਸ ਕੋਈ ਜਾਂਦੀ ਹੋਈ ਫਿਰ ਆਪਾਂ ਇੱਥੋਂ ਆਟੋ ਜਾਂ ਬੱਸ ਫੜ ਕੇ ਜਿਹੜਾ ਆਪਣਾ ਠਿਕਾਣਾ ਉੱਥੇ ਚੱਲਾਂਗੇ। ਤੇ ਆਪਾਂ ਕੱਲ੍ਹ ਦੁਪਹਿਰੇ ਦੋ ਕੁ ਵਜੇ ਉੱਥੇ ਬੈਠੇ ਸੀ ਤੇ ਤਕਰੀਬਨ ਅੱਜ ਸਵੇਰੇ ਸਾਢੇ ਕੁ ਤਿੰਨ ਵਜੇ ਆਪਾਂ ਆਪਣੇ ਸਟੇਸ਼ਨ ਤੇ ਪਹੁੰਚ ਗਏ। ਆਪਣੇ ਬੱਸ ਤੇ ਆਟੋ ਦਾ ਕਰ ਲਿਆ ਪਤਾ, ਨਾ ਤਾਂ ਬੱਸ ਆ ਤੇ ਨਾ ਆਟੋ ਆ। ਤੇ ਇੱਥੋਂ ਸਪੈਸ਼ਲ ਆਟੋ ਕਰਾ ਕੇ ਆਪਾਂ ਨੂੰ ਬੱਸ ਸਟੈਂਡ ਜਾਣਾ ਪਊਗਾ, ਉੱਥੋਂ ਬੱਸ ਦਾ ਪਤਾ ਕਰਨਾ ਪਊ ਵੀ ਕਦੋਂ ਕੁ ਆਉਂਦੀ ਆ। ਠੀਕ ਹੈ, ਉਰੋਂ ਜਿਹੜੇ ਰੋਡ ਬੱਸਾਂ ਜਾਂਦੀਆਂ ਸੀ ਉਹਦਾ ਕੰਮ ਚੱਲ ਰਿਹਾ, ਕੰਮ ਚੱਲਣ ਕਰਕੇ ਇੱਧਰੋਂ ਸਾਰੀ ਟ੍ਰੈਫਿਕ ਬੰਦ ਆ। ਹੁਣ ਆਪਾਂ ਨੂੰ ਉੱਥੇ ਸਪੈਸ਼ਲ ਆਟੋ ਕਰਾ ਕੇ ਬੱਸ ਸਟੈਂਡ 'ਚ ਜਾਣਾ ਪਊਗਾ ਤੇ ਉਹ ਤੋਂ ਬਾਅਦ ਫਿਰ ਅੱਗੇ ਦੇਖਦਾ ਵੀ ਬੱਸ ਮਿਲਦੀ ਆ ਜਾਂ ਉੱਥੇ ਦੋ ਘੰਟੇ ਬੈਠਣਾ ਪੈਂਦਾ। ਚੱਲੀਏ ਫਿਰ?
ਚਲੋ ਹਾਂ।
ਕਿਉਂ ਸੁੱਖੇ? ਚਲੋ ਫਿਰ। ਆਪਾਂ ਰੇਲਵੇ ਸਟੇਸ਼ਨ ਤੋਂ ਬੱਸ ਅੱਡੇ ਤੇ ਆ ਗਏ ਤੇ ਉਰੇ ਬੱਸ ਦਾ ਪਤਾ ਕਰਦੇ ਹੁਣ ਵੀ ਜਿਹੜੀ ਬੱਸ ਉਹ ਕਿੰਨੇ ਕੁ ਵਜੇ ਆਊਗੀ, ਤੇ ਬੱਸ ਆਉਣ ਤੋਂ ਬਾਅਦ ਫਿਰ ਕਰਦੇ ਹਾਂ ਆਪਣਾ ਅਗਲਾ ਸਫ਼ਰ। ਇੱਥੋਂ ਆਪਣਾ ਜਿਹੜਾ ਰੂਮ ਆ ਉਹ ਵੀਹ ਕੁ ਕਿਲੋਮੀਟਰ ਆ। ਬੱਸ ਦਾ ਪਤਾ ਕਰਕੇ ਫਿਰ ਚੱਲਦੇ ਹਾਂ ਰੂਮ 'ਚ, ਫਿਰ ਕਰਦੇ ਹਾਂ ਉੱਥੇ ਸਮਾਨ ਦੀਆਂ ਲਿਸਟਾਂ ਤਿਆਰ। ਬੱਸ ਬੱਸ ਦਾ ਕੀਤਾ ਪਤਾ ਕੋਈ?
ਬੱਸ ਦੱਸਣ ਵਾਲੀ ਨਹੀਂ ਕੋਈ ਆਦਾ ਸੂਟ ਬੰਦ
ਬੰਦ ਹੈ ਨਹੀਂ ਇੱਥੇ ਦੱਸਣ ਵਾਲਾ ਕੋਈ ਕੋਈ ਕਨੈਕਟਰ ਡਰਾਈਵਰ?
ਕੋਈ।
ਠੀਕ ਆ ਠੀਕ ਆ, ਚਲੋ ਬਹਿਣੇ ਆ, ਬੈਠ ਕੇ ਕਰਦੇ ਆ ਵੇਟ, ਜਦੋਂ ਬੱਸ ਆ ਗਈ ਜਾਂ ਕੋਈ ਦੱਸਣ ਪੁੱਛਣ ਵਾਲਾ ਬੰਦਾ ਆ ਗਿਆ ਫਿਰ ਚੱਲਦੇ ਆ ਅੱਗੇ।
ਕੋਈ ਉਹ ਜਿਵੇਂ ਆਟੋ ਜਾਂਦੇ ਨੇ।
ਆਪਾਂ ਪਹੁੰਚ ਗਏ ਆਪਣੇ ਠਿਕਾਣੇ ਤੇ। ਠਿਕਾਣੇ ਤੇ ਪਹੁੰਚਣ ਤੋਂ ਬਾਅਦ ਜਿਹੜੇ ਬੰਦੇ ਨੇ ਦੂਜੀਆਂ ਮਸ਼ੀਨਾਂ ਤੋਂ ਆਉਣਾ ਸੀ ਉਹ ਹਾਲੇ ਤੱਕ ਆਏ ਨਹੀਂ। ਰੂਮ ਨੂੰ ਜਿੰਦਾ ਲੱਗਾ ਹੋਇਆ, ਚਾਬੀਆਂ ਉਹਨਾਂ ਕੋਲ ਨੇ ਤੇ ਹੁਣ ਉਹਨਾਂ ਦੀ ਉਡੀਕ ਕਰਦੇ ਹਾਂ ਪੰਜ ਸੱਤ ਮਿੰਟ ਬਹਿ ਕੇ, ਉਹ ਆਉਂਦੇ ਨੇ। ਉਹ ਤੋਂ ਬਾਅਦ ਫਿਰ ਜਿਹੜਾ ਅੰਦਰ ਸਮਾਨ ਪਿਆ ਉਹ ਲਿਖਾ ਲਿਖਾਈਆ ਕਰਦੇ ਹਾਂ। ਜੇ ਤੁਹਾਨੂੰ ਇਹਦੇ ਵਿੱਚ ਦੀ ਦਿਖਾ ਮੂਰੀ ਦੇ ਸਮਾਨ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਆਪਣੇ ਢੇਰ ਲਾ ਰੱਖੇ ਨੇ ਇੱਕ ਤਰ੍ਹਾਂ ਨਾਲ ਸਮਾਨ ਦੇ। ਤੇ ਉਹ ਬੰਦੇ ਆਉਣਗੇ, ਬੰਦੇ ਆਉਣ ਤੋਂ ਬਾਅਦ ਫਿਰ ਲਿਖਦੇ ਹਾਂ। ਕਿਉਂ ਗੁਰੀ, ਕਿੱਥੇ ਕਦੋਂ ਤੱਕ ਕਹਿੰਦੇ ਨੇ ਬੰਦੇ?
ਆ ਜਾਣਗੇ ਬਈ ਪੰਦਰਾਂ ਵੀਹ ਮਿੰਟਾਂ ਤੱਕ।
ਬਸ ਠੀਕ ਆ ਠੀਕ ਆ, ਜਦ ਤੱਕ ਚਾਹ ਪਾਣੀ ਪੀਂਦੇ ਹਾਂ ਤੇ ਫਿਰ ਲੱਗ ਜਾਂਦਾ ਕੰਮ ਤੇ ਆਪਦੇ ਤੇ।
ਹਾਂ, ਠੀਕ ਠੀਕ ਹੈ, ਠੀਕ ਹੈ।
ਠੀਕ ਆ। ਰੂਮ ਖੋਲ੍ਹ ਲਿਆ ਆਪਾਂ ਨੇ। ਰੂਮ ਦੇ ਵਿੱਚ ਤੁਸੀਂ ਸਮਾਨ ਦੀ ਹਾਲਤ ਦੇਖ ਸਕਦੇ ਹੋ। ਇਹ ਸਮਾਨ ਬਾਹਰ ਕੱਢਾਂਗੇ, ਬਾਹਰ ਕੱਢ ਕੇ ਇਹ ਸਮਾਨ ਦੀਆਂ ਲਿਸਟਾਂ ਬਣਾਉਣੀਆਂ ਨੇ। ਤੇ ਆਹ ਸਮਾਨ ਆ ਸਾਰਾ ਜਿਹੜਾ ਇਹ ਬਾਹਰ ਕੱਢਣਾ।
ਇਹ ਜਿਹੜੀ ਤੁਸੀਂ ਸਪੇਅਰ ਪਾਰਟ ਦੀ ਹਾਲਤ ਦੇਖ ਰਹੇ ਹੋ, ਇਹਦਾ ਮੇਨ ਕਾਰਨ ਇਹ ਆ ਵੀ ਜਦੋਂ ਆਪਾਂ ਪੰਜਾਬ ਚੋਂ ਆਏ ਸੀ ਤਾਂ ਆਉਣ ਲੱਗੇ ਆਪਾਂ ਥੋੜ੍ਹਾ ਲੇਟ ਹੋ ਗਏ ਸੀ, ਜਿਹਦੇ ਕਰਕੇ ਆਉਣ ਸਾਰ ਰਿਪੇਅਰਾਂ ਲੱਗੇ ਕਰਨ ਤੇ ਰਿਪੇਅਰਾਂ 'ਚ ਬਿਜੀ ਹੋ ਗਏ। ਉਹ ਤੋਂ ਬਾਅਦ ਰਿਪੇਅਰਾਂ ਕਰਦੇ ਕਰਦੇ ਸੀਜ਼ਨ ਸਟਾਰਟ ਹੋ ਗਿਆ, ਸੀਜ਼ਨ 'ਚ ਬਿਜੀ ਹੋ ਗਏ ਤੇ ਜਿਹੜਾ ਸਮਾਨ ਆ ਇਹ ਚੰਗੀ ਤਰ੍ਹਾਂ ਸੈੱਟ ਕਰਕੇ ਧਰਨ ਦਾ ਟਾਈਮ ਨਹੀਂ ਲੱਗਿਆ। ਤੇ ਬਾਕੀ ਹੁਣ ਸਮਾਨ ਇੱਕ ਵਾਰ ਸਾਰਾ ਬਾਹਰ ਕੱਢਾਂਗੇ, ਬਾਹਰ ਕੱਢ ਕੇ ਫਿਰ ਚੰਗੀ ਤਰ੍ਹਾਂ ਝਾੜੂ ਮਾਰ ਕੇ ਦੁਬਾਰੋਂ ਸਮਾਨ ਅੰਦਰ ਰੱਖਾਂਗੇ। ਸਮਾਨ ਬਾਹਰ ਕੱਢ ਕੇ ਦੁਬਾਰੋਂ ਅੰਦਰ ਰੱਖਣ ਦਾ ਕਾਰਨ ਇਹ ਆ ਵੀ ਜਦੋਂ ਆਪਾਂ ਅੰਦਰ ਰੱਖਾਂਗੇ ਤਾਂ ਇਕੱਲੀ ਇਕੱਲੀ ਚੀਜ਼ ਬਰੀਕੀ ਨਾਲ ਦੇਖੀ ਜਾਊਗੀ। ਤੇ ਜਿਹੜਾ ਸਪੇਅਰ ਪਾਰਟਸ ਆਪਣੇ ਕੋਲ ਹੈਗਾ ਉਹਨੂੰ ਆਪਾਂ ਅੱਡ ਲਿਖ ਲਾਂਗੇ ਤੇ ਜਿਹੜਾ ਸਪੇਅਰ ਪਾਰਟਸ ਪੰਜਾਬ ਚੋਂ ਲਿਆਉਣ ਵਾਲਾ ਆਪਾਂ ਉਹਨੂੰ ਅੱਡ ਲਿਖ ਲਾਂਗੇ, ਕਿਉਂਕਿ ਜਦੋਂ ਬਾਹਰ ਸਮਾਨ ਕੱਢ ਕੇ ਆਪਾਂ ਦੁਬਾਰੋਂ ਅੰਦਰ ਰੱਖਾਂਗੇ ਤਾਂ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਲੱਗ ਜੂ ਵੀ ਆਪਣੇ ਕੋਲ ਕਿਹੜੀਆਂ ਚੀਜ਼ਾਂ ਲਿਆਉਣ ਵਾਲੀਆਂ ਨੇ। ਜਿਹੜਾ ਪਿਆ ਉਹਦਾ ਕੋਈ ਚੱਕਰ ਨਹੀਂ ਤੇ ਜਿਹੜਾ ਪੰਜਾਬ ਚੋਂ ਲੈ ਕੇ ਆਉਣ ਵਾਲਾ ਉਹ ਜ਼ਰੂਰੀ ਆ, ਕਿਉਂਕਿ ਸੀਜ਼ਨ ਦੇ ਵਿੱਚ ਜੇ ਕੋਈ ਚੀਜ਼ ਘੱਟ ਗਈ ਤਾਂ ਉਰੇ ਔਖਾ ਹੁੰਦਾ। ਤਾਂ ਕਰਕੇ ਆਪਾਂ ਹੁਣ ਇੱਕ ਵਾਰ ਸਾਰਾ ਸਮਾਨ ਬਾਹਰ ਕੱਢਦੇ ਹਾਂ, ਬਾਹਰ ਕੱਢਣ ਤੋਂ ਬਾਅਦ ਦੁਬਾਰੋਂ ਝਾੜੂ ਮਾਰ ਕੇ ਅੰਦਰ ਰੱਖਾਂਗੇ ਤੇ ਨਾਲ ਹੁੰਦੇ ਲਿਖਾਂਗੇ। ਆਪਣੇ ਜਿੰਨਾ ਵੀ ਰੂਮ ਸੀ ਆ ਕੇ ਸਾਰਾ ਖਾਲੀ ਕਰ ਲਿਆ। ਖਾਲੀ ਕਰਕੇ ਜਿਹੜੇ ਬੈਰਿੰਗ ਨੇ, ਸਭ ਤੋਂ ਪਹਿਲਾਂ ਆਪਣੇ ਮਸ਼ੀਨ ਦੇ ਬੈਰਿੰਗਾਂ ਦੀ ਛਾਂਟੀ ਕੀਤੀ ਆ। ਜਿਹੜੇ ਤੁਸੀਂ ਆਹ ਦੇਖ ਰਹੇ ਹੋ, ਇਹ ਸਾਰੇ ਬੈਰਿੰਗ ਨੇ ਆਪਣੇ ਕੋਲ। ਜਿਵੇਂ ਇਹਦੇ ਵਿੱਚ ਜੂਸੀ ਦੋ ਸੌ ਛੇ ਦੇ ਹੋ ਗਏ, ਦੋ ਸੌ ਸੱਤ ਦੇ ਹੋ ਗਏ ਤੇ ਤਰੇਹਠ ਸੌ ਗਿਆਰਾਂ ਦੇ ਹੋ ਗਏ, ਤਰੇਹਠ ਸੌ ਨੌ ਦੇ ਹੋ ਗਏ, ਗੇਅਰ ਦੇ ਬੈਰਿੰਗ ਹੋ ਗਏ, ਜਾਂ ਆਪਣੇ ਡਾਇਰੈਕਸ਼ਨਾਂ ਦੇ ਬਾਈ ਦੋ ਸੌ ਅਠਾਰਾਂ, ਬਾਈ ਦੋ ਸੌ ਚੌਦਾਂ, ਬੈਲਟ ਹਾਊਸਿੰਗ ਦੇ, ਇਹੋ ਜਿਹੇ ਸਾਰੇ ਬੈਰਿੰਗ ਨੇ ਇਹ। ਤੇ ਆਪਣੇ ਲਿਖ ਲਏ ਵੀ ਇਹਨਾਂ ਵਿੱਚੋਂ ਕਿਹੜੇ ਕਿਹੜੇ ਬੈਰਿੰਗ ਆਪਣੇ ਕੋਲ ਹੈਗੇ ਨੇ ਤੇ ਕਿਹੜੇ ਕਿਹੜੇ ਘੱਟ ਨੇ ਤੇ ਕਿਹੜੇ ਕਿਹੜੇ ਬਿਲਕੁਲ ਨਹੀਂ ਹੈਗੇ, ਤੇ ਉਹ ਲਿਖ ਲਏ। ਇੱਧਰ ਬੈਲਟਾਂ ਸੀ ਜਿਹੜੀਆਂ, ਇਹ ਬੈਲਟਾਂ ਆਪਾਂ ਨੇ ਲਿਖ ਲਈਆਂ ਸਾਰੀਆਂ ਵੀ ਕਿਹੜੀਆਂ ਕਿਹੜੀਆਂ ਬੈਲਟਾਂ ਆਪਣੇ ਕੋਲ ਹੈਗੀਆਂ ਨੇ, ਕਿਹੜੀਆਂ ਕਿਹੜੀਆਂ ਨਹੀਂ ਹੈਗੀਆਂ। ਜਿਹੜੀਆਂ ਹੈਗੀਆਂ ਨੇ ਉਹਨਾਂ ਦੀ ਅੱਡ ਲਿਸਟ ਬਣਾ ਲਈ ਤੇ ਜਿਹੜੀਆਂ ਨਹੀਂ ਹੈਗੀਆਂ ਉਹਨਾਂ ਦੀ ਅੱਡ ਲਿਸਟ ਬਣਾ ਲਈ। ਬਾਕੀ ਆਪਣੇ ਰੂਮ ਚੋਂ ਕੱਢ ਕੇ ਸਾਰਾ ਸਮਾਨ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਬਾਹਰ ਆਹ ਰੱਖ ਲਿਆ ਸਾਰਾ। ਤੇ ਇੱਥੋਂ ਛਾਂਟੀ ਕਰ ਕਰਕੇ ਮੁੰਡੇ ਹੁਣ ਦੱਸੀ ਜਾਣਗੇ ਤੇ ਆਪਾਂ ਨਾਲ ਹੁੰਦੇ ਲਿਸਟਾਂ ਬਣਾਈ ਜਾਵਾਂਗੇ। ਜਿਵੇਂ ਆਹ ਹੁਣ ਆਪਣੇ ਚੈਂਬਰ ਦੇ ਗੇਅਰ ਲੱਗੇ ਹੋਏ ਨੇ ਕੱਢਣ, ਤੇ ਆਹ ਇੰਡੀਕੇਟਰ ਦੇ ਗੇਅਰ ਆ ਗਏ, ਆਹ ਚੈਂਬਰ ਦੇ ਗੇਅਰ ਆ ਗਏ। ਐ ਸਾਰਾ ਸਮਾਨ ਛਾਂਟਣ ਲੱਗੇ ਹੋਏ ਨੇ। ਛਾਂਟਣ ਤੋਂ ਬਾਅਦ ਆਪਾਂ ਨੂੰ ਇਹ ਦੱਸੀ ਜਾਣਗੇ ਤੇ ਆਪਾਂ ਨਾਲ ਹੁੰਦੇ ਲਿਸਟਾਂ ਬਣਾਈ ਚੱਲਾਂਗੇ। ਆਪਣੇ ਕੋਲ ਸਾਰਾ ਸਮਾਨ ਜਿਵੇਂ ਕਹਿ ਦਈਏ ਸਟਾਰ ਵਾਕਰ ਹੋ ਗਏ ਜਾਂ ਸੀਫਾਂ ਹੋ ਗਈਆਂ, ਇਹ ਸਾਰਾ ਸਮਾਨ ਆਪਣੇ ਕੋਲ ਸਪੇਅਰ 'ਚ ਹੁੰਦਾ, ਕਿਉਂਕਿ ਜਿੱਥੇ ਬਾਈ ਚਾਂਸ ਕਦੇ ਐਮਰਜੈਂਸੀ ਲੋੜ ਪੈਂਦੀ ਆ ਤਾਂ ਵੈਲਡਿੰਗ ਵੁਲਡਿੰਗ ਕਰਾਉਣ ਨੂੰ ਖਾਸਾ ਟਾਈਮ ਲੱਗ ਜਾਂਦਾ, ਜਿਹਦੇ ਕਰਕੇ ਆਪਾਂ ਇਹ ਸਾਰਾ ਸਮਾਨ ਸਪੇਅਰ 'ਚ ਰੱਖਦੇ ਹਾਂ ਤੇ ਨਾਲ ਦੀ ਨਾਲ ਆਪਦਾ ਚੱਕ ਕੇ ਮਸ਼ੀਨ ਦੇ ਵਿੱਚ ਪਾ ਕੇ ਆਪਦਾ ਕੰਮ ਚਲਾ ਲੈਂਦੇ ਹੁੰਦੇ ਹਾਂ। ਕਿਉਂ ਮਾਮਾ, ਆਹ ਖੋਲ੍ਹੇ ਨੇ ਥੈਲੇ?
ਹਾਂਜੀ। ਹਾਂ।
ਇਹ ਜਿਹੜੇ ਤੁਸੀਂ ਥੈਲੇ ਦੇਖ ਰਹੇ ਹੋ, ਇਹ ਉਹ ਥੈਲੇ ਨੇ ਜਦੋਂ ਆਪਾਂ ਪੰਜਾਬ ਚੋਂ ਲੈ ਕੇ ਆਏ ਸੀ ਸਮਾਨ, ਇਹ ਲਿਆ ਕੇ ਥੈਲੇ ਅੰਦਰ ਸਿੱਟਤੇ ਸੀ ਤੇ ਖੋਲੇ ਨਹੀਂ ਹਾਲੇ ਤੱਕ। ਬਾਕੀ ਹੁਣ ਖੋਲ ਖੋਲ ਦੇਖਦੇ ਆ ਵੀ ਕਿਹੜੇ ਥੈਲੇ ਚੋਂ ਕੀ ਨਿਕਲਦਾ। ਕਿਉਂ ਗੁਰੀ, ਖਿੱਚ ਰੱਖਿਆ ਕੰਮ?
ਹਾਂ ਗੱਡੀ।
ਬਸ ਠੀਕ ਆ, ਖਿੱਚ ਲਓ ਕੰਮ, ਖਿੱਚ ਲਓ। ਇਹਨਾਂ ਮੁੰਡਿਆਂ ਨੂੰ ਜੇ ਆਪਾਂ ਆਇਆਂ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਛੇ ਛੇ ਮਹੀਨੇ ਹੋ ਗਏ ਪੰਜਾਬ ਚੋਂ ਆਇਆਂ ਨੂੰ, ਤੇ ਹੁਣ ਇਹਨਾਂ ਨੂੰ ਵੀ ਛੇਤੀ ਆ ਵੀ ਛੇਤੀ ਤੋਂ ਛੇਤੀ ਇਹ ਸਮਾਨ ਲਿਖ ਕੇ ਵੀ ਆਪਾਂ ਪੰਜਾਬ ਨੂੰ ਚੱਲੀਏ। ਤੇ ਇੱਥੇ ਆਪਾਂ ਨੂੰ ਵੱਧੋ ਵੱਧ ਕੱਲ੍ਹ ਦੀ ਦਿਹਾੜੀ ਲੱਗੂਗੀ, ਉਹ ਤੋਂ ਬਾਅਦ ਫਿਰ ਆਪਾਂ ਪੰਜਾਬ ਨੂੰ ਚੱਲਾਂਗੇ। ਆਪਣੇ ਮਸ਼ੀਨਾਂ ਤੇ ਤਰਪਾਲਾਂ ਪਾ ਦੀਆਂ, ਸਮਾਨ ਲਿਖਣਾ, ਸਮਾਨ ਲਿਖ ਕੇ ਆਪਾਂ ਫ੍ਰੀ ਆ, ਉਹ ਤੋਂ ਬਾਅਦ ਪੰਜਾਬ ਨੂੰ ਚੱਲਾਂਗੇ ਆਪਾਂ। ਕਿਉਂ ਗੁਰੀ, ਪੰਜਾਬ ਨੂੰ ਜਾਣ ਨੂੰ ਹੈਗਾ ਵੀ ਪੰਜਾਬ ਚੱਲੀਏ? ਹੈਂ, ਕਿਉਂ ਸੋਹਣੇ ਵੀ ਚੱਲੀਏ? ਹੁਣ ਤਾਂ ਛੇ ਛੇ ਮਹੀਨੇ ਹੋ ਗਿਆ ਇਹਨੂੰ। ਚੱਲ ਬਸ ਠੀਕ ਆ ਫਿਰ, ਆ ਲਿਖ ਲਓ ਸਮਾਨ, ਉਹ ਤੋਂ ਬਾਅਦ ਚੱਲਾਂਗੇ ਫਿਰ ਕੱਲ੍ਹ ਨੂੰ। ਜੇ ਸਮਾਨ ਦੀ ਗੱਲ ਕਰੀਏ ਤਾਂ ਆਪਾਂ ਸਵੇਰ ਦੇ ਲਿਖ ਲਿਖ ਸਮਾਨ ਅੰਦਰ ਰੱਖ ਰਹੇ ਹਾਂ, ਤੇ ਅੱਧਾ ਕੁ ਸਮਾਨ ਆਪਣਾ ਹਾਲੇ ਬਾਹਰ ਪਿਆ ਤੇ ਅੱਧਾ ਕੁ ਸਮਾਨ ਆਪਾਂ ਨੇ ਅੰਦਰ ਰੱਖਤਾ। ਪਰ ਆਪਾਂ ਨੂੰ ਐ ਸੀ ਵੀ ਆਪਾਂ ਇੱਕ ਦਿਹਾੜੀ 'ਚ ਉਹਨੂੰ ਕੰਪਲੀਟ ਕਰ ਦਾਂਗੇ। ਸਮਾਨ ਸੀ ਉਹ ਖਾਸਾ ਲਿਖਣ ਵਾਲਾ ਸੀ ਤੇ ਖਾਸੀ ਬਰੀਕੀ ਨਾਲ ਲਿਖਿਆ, ਜਿਹਦੇ ਕਰਕੇ ਆਪਾਂ ਨੂੰ ਕੱਲ੍ਹ ਨੂੰ ਸ਼ਾਮ ਹੀ ਹੋ ਜੂਗੀ। ਬਾਕੀ ਸਮਾਨ ਮੋਟਾ ਮੋਟਾ ਲਿਖ ਲਿਆ, ਮੁੰਡੇ ਚੱਕ ਕੇ ਅੰਦਰ ਰੱਖਣ ਲੱਗੇ ਹੋਏ ਨੇ। ਤੇ ਬਾਕੀ ਆ ਪੁਲੀਆਂ ਪਾਲੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਸਾਰੀਆਂ ਲਿਖ ਲਈਆਂ, ਤੇ ਆਹ ਸਮਾਨ ਸਾਰਾ ਲਿਖਿਆ ਗਿਆ ਸਾਈਡ ਦਾ। ਬਾਕੀ ਹੁਣ ਚੱਕ ਕੇ ਅੰਦਰ ਰੱਖਦੇ ਨੇ, ਉਹ ਤੋਂ ਬਾਅਦ ਫੇਰ ਮਤਲਬ ਜਿਹੜਾ ਬਾਕੀ ਦਾ ਸਮਾਨ ਆ ਉਹ ਲਿਖਾਂਗੇ, ਲਿਖ ਕੇ ਉਹਨੂੰ ਅੰਦਰ ਧਰਾਂਗੇ। ਟਾਈਮ ਕਰੀਬ ਪੌਣੇ ਛੇ ਹੋ ਗਏ ਤੇ ਆਪਾਂ ਸਵੇਰ ਦਾ ਸਮਾਨ ਲਿਖ ਕੇ ਅੰਦਰ ਰੱਖਣ ਲੱਗੇ ਹੋਏ ਆ। ਆਪਾਂ ਨੇ ਹੁਣ ਤੱਕ ਕਿਹੜਾ ਸਮਾਨ ਤੁਸੀਂ ਦੇਖ ਰਹੇ ਹੋ ਇਹ ਲਿਖ ਕੇ ਅੰਦਰ ਰੱਖਿਆ, ਤੇ ਬਾਕੀ ਦਾ ਸਮਾਨ ਆ ਜਿਹੜਾ ਆਪਣੇ ਆਹ ਸਮਾਨ ਆ ਜਿਹੜਾ ਮੋਟਾ ਮੋਟਾ ਸਾਰਾ ਲਿਖ ਲਿਆ ਤੇ ਹੁਣ ਇਹਨੂੰ ਚੱਕ ਕੇ ਅੰਦਰ ਰੱਖਦੇ ਆ। ਇਹਨੂੰ ਅੰਦਰ ਚੱਕ ਕੇ ਰੱਖਣ ਤੋਂ ਬਾਅਦ ਫਿਰ ਆਪਾਂ ਜਿਹੜਾ ਸਮਾਨ ਆ ਇਹਨੂੰ ਸੈੱਟ ਕਰਕੇ ਰੱਖਾਂਗੇ। ਕੁਛ ਕੁ ਸਮਾਨ ਆਪਾਂ ਨੇ ਸੈੱਟ ਕਰਕੇ ਰੱਖਤਾ ਤੇ ਬਾਕੀ ਹੁਣ ਸੈੱਟ ਕਰਕੇ ਰੱਖਦੇ ਹਾਂ। ਜਿਵੇਂ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਆਹ ਸਾਹਮਣੇ ਕਲੱਚ ਸ਼ਾਫਟ ਹੋ ਗਈ, ਬੈਲ ਹਾਊਸਿੰਗ ਸ਼ਾਫਟ ਹੋ ਗਈ, ਜਾਂ ਸਟਾਰ ਬਾਡੀਆਂ ਹੋ ਗਈਆਂ, ਇਹ ਇੱਧਰ ਸੈੱਟ ਕਰਤੀਆਂ। ਆਹ ਬੈਰਿੰਗ ਪਏ ਨੇ ਸੈੱਟ ਕਰਨ ਵਾਲੇ ਬਾਕੀ ਨੇ। ਤੇ ਬਾਕੀ ਇੱਧਰ ਆਪਾਂ ਨੇ ਆਪਣੇ ਚੈਂਬਰ ਦੇ ਗੇਅਰ ਹੋ ਗਏ ਤੇ ਸਟਾਰ ਵਾਕਰ ਵਾਲੇ ਗੇਅਰ ਹੋ ਗਏ, ਕੇਮ ਗਰਾਰੀਆਂ ਹੋ ਗਈਆਂ, ਐਲੀਵੇਟਰ ਗੇਅਰ ਹੋ ਗਏ, ਇਹ ਸੈੱਟ ਕਰਤੇ। ਉੱਪਰਲੇ ਖਾਨੇ 'ਚ ਤਰੇਹਠ ਸੌ ਨੌ ਦੇ, ਤਰੇਹਠ ਸੌ ਗਿਆਰਾਂ ਦੇ ਜਿਹੜੇ ਥ੍ਰੈਸ਼ਰ ਹਾਊਸਿੰਗ ਨੇ ਉਹ ਰੱਖਤੇ, ਚੱਕਰ ਵਾਲੇ ਹਾਊਸਿੰਗ ਰੱਖਤੇ। ਇਹ ਆਪਾਂ ਨੇ ਸਮਾਨ ਸਾਰਾ ਸੈੱਟ ਕਰਕੇ ਰੱਖਤਾ ਤੇ ਬਾਕੀ ਦਾ ਸਮਾਨ ਹੁਣ ਸੈੱਟ ਕਰਕੇ ਰੱਖਣ ਲੱਗੇ ਹੋਏ ਆ।
ਆਪਾਂ ਨੇ ਜਿੰਨਾ ਵੀ ਮੋਟਾ ਮੋਟਾ ਸਮਾਨ ਸੀ ਉਹ ਸਾਰਾ ਅੰਦਰ ਰੱਖ ਲਿਆ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਥੋੜਾ ਮੋਟਾ ਸਮਾਨ ਬਾਹਰ ਬਚਿਆ, ਇਹਨੂੰ ਆਪਾਂ ਸਵੇਰੇ ਚੱਕ ਕੇ ਅੰਦਰ ਸੈੱਟ ਕਰਕੇ ਰੱਖਾਂਗੇ। ਜਿਹੜਾ ਅੱਜ ਆਪਾਂ ਨੇ ਅੰਦਰ ਸਮਾਨ ਰੱਖਿਆ ਉਹਦੀਆਂ ਲਿਸਟਾਂ ਬਣਾ ਲਈਆਂ ਤੇ ਉਹ ਸਮਾਨ ਆਪਣੇ ਆਪਣੇ ਰੂਮ ਦੇ ਅੰਦਰ ਰੱਖ ਲਿਆ। ਬਾਕੀ ਜਿਹੜਾ ਇਹ ਬਚਿਆ ਸਮਾਨ ਆ ਇਹਦੀਆਂ ਲਿਸਟਾਂ ਬਣਾਉਣੀਆਂ ਰਹਿੰਦੀਆਂ ਨੇ, ਇਹ ਸਵੇਰੇ ਲਿਸਟਾਂ ਬਣਾਵਾਂਗੇ ਤੇ ਇਹ ਸਮਾਨ ਨੂੰ ਵੀ ਚੱਕ ਕੇ ਆਪਾਂ ਰੂਮ ਦੇ ਅੰਦਰ ਰੱਖਾਂਗੇ। ਹੁਣ ਆਪਣਾ ਨਟ ਬੋਲਟ ਸੈੱਟ ਕੀਤੇ ਨੇ ਜਿਹੜੇ ਤੁਸੀਂ ਆ ਦੇਖ ਰਹੇ ਹੋ, ਇਹ ਨਟ ਬੋਲਟ ਆਪਾਂ ਪੰਜਾਬ ਤੋਂ ਲੈ ਕੇ ਆਏ ਸੀ ਜਦੋਂ ਆਪਾਂ ਸੀਜ਼ਨ ਲਾਉਣ ਆਏ ਸੀ, ਪਰ ਆਪਣੇ ਕੋਲ ਪਹਿਲਾਂ ਖਾਸੇ ਨਟ ਬੋਲਟ ਪਏ ਸੀ। ਜਿਹੜੇ ਇਹ ਨਟ ਬੋਲਟ ਨੇ ਇਹ ਖੋਲ੍ਹਣ ਦੀ ਲੋੜ ਹੀ ਨਹੀਂ ਪਈ। ਤੇ ਹੁਣ ਆਪਾਂ ਜਦੋਂ ਸਮਾਨ ਸੈੱਟ ਕਰਕੇ ਰੱਖਣਾ ਆ ਤਾਂ ਜਿਹੜੇ ਨਟ ਬੋਲਟ ਨੇ ਆਪਾਂ ਨੇ ਇਹ ਸੈੱਟ ਕਰਕੇ ਰੱਖੇ ਨੇ। ਜਿਹੜਾ ਮੋਟਾ ਮੋਟਾ ਸਮਾਨ ਸੀ ਉਹ ਆਪਾਂ ਨੇ ਅੰਦਰ ਲਿਆਂਦਾ ਤੇ ਬਚਦੇ ਸਮਾਨ ਨੂੰ ਸਵੇਰੇ ਅੰਦਰ ਲੈ ਕੇ ਆਵਾਂਗੇ। ਤੇ ਰਾਤ ਦੇ ਸਫ਼ਰ ਕਰਕੇ ਖਾਸੀ ਨੀਂਦ ਆ ਰਹੀ ਹੈ ਤੇ ਸਰੀਰ ਦਾ ਖਾਸਾ ਟੁੱਟਿਆ ਹੋਇਆ। ਤੇ ਹੁਣ ਬਾਕੀ ਦਾ ਸਮਾਨ ਆ ਜਿਹੜਾ ਉਹ ਸਵੇਰੇ ਆਪਾਂ ਅੰਦਰ ਰੱਖਾਂਗੇ। ਤੇ ਹੁਣ ਇਹ ਤੋਂ ਬਾਅਦ ਰੋਟੀ ਪਾਣੀ ਖਾਂਦੇ ਹਾਂ ਤੇ ਉਹਦੇ ਬਾਅਦ ਆਰਾਮ ਕਰਦੇ ਹਾਂ। ਕਿਉਂ ਗੁਰੀ, ਰਾਤ ਦੇ ਜਿਹੜਾ ਰੇਲ ਦਾ ਸਫ਼ਰ ਸੀ ਉਹਨੇ ਖਾਸਾ ਤੰਗ ਕੀਤਾ ਨਾ। ਜਰਨਲ ਡੱਬੇ 'ਚ ਬੈਠਣ ਕਰਕੇ ਭੀੜ ਜ਼ਿਆਦਾ ਸੀ ਤੇ ਇੱਕ ਗਰਮੀ ਜ਼ਿਆਦਾ ਆ, ਜਿਹਦੇ ਕਰਕੇ ਸਰੀਰ ਬਿਲਕੁਲ ਐਂ ਹੋ ਗਏ ਜਿਵੇਂ ਪਤਾ ਨਹੀਂ ਕਿੰਨੇ ਕੁ ਦਿਨਾਂ ਦੇ ਜਾਗਦੇ ਹੋਈਏ ਹੈ। ਤੇ ਹੁਣ ਚਲੋ ਰੋਟੀ ਪਾਣੀ ਖਾਂਦੇ ਹਾਂ, ਉਹਤੋਂ ਬਾਅਦ ਆਰਾਮ ਕਰਦੇ ਹਾਂ, ਬਾਕੀ ਦਾ ਸਮਾਨ ਰੱਖਾਂਗੇ ਆਪਾਂ ਸਵੇਰੇ। ਤੇ ਅੱਜ ਦੇ ਬਲੌਗ ਨੂੰ ਇੱਥੇ ਹੀ ਕਰਦੇ ਹਾਂ ਸਮਾਪਤ।